ਮਹੱਲਾ ਪੰਜਵਾ ਰਾਗ ਗੌੜੀ ਗੁਆਰੀ ਚੌਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਨ ਬਿਦ ਕੁਸਲ ਹੋਤ ਮੇਰੇ ਭਾਈ ਕਿਉ ਪਾਈਐ ਹਰਿ ਰਾਮ ਸਹਾਈ ਰਹਾਉ ਕੁਸਲ ਨਾ ਗ੍ਰਹਿ ਮੇਰੀ ਸਭ ਮਾਇਆ ਉੱਚੇ ਮੰਦਰ ਸੁੰਦਰ ਛਾਇਆ ਝੂਠੇ ਲਾਲਚ ਜਨਮ ਗਵਾਇਆ ਹਸਤੀ ਕੋੜੇ ਦੇਖ ਵਿਗਾਸਾ ਲਜਕਰ ਜੋੜੇ ਨੀਬ ਖਵਾਸਾ ਗਲ ਜੀਵਦੀ ਹਉ ਮੈਂ ਕੀ 파ਸਾ ਰਾਜ ਕਮਾਵੇ ਦਹ ਦਿਸ ਸਾਰੀ ਮਾਣੈ ਰੰਗ ਭੋਗ ਬਹੁ ਨਾਰੀ ਜਿਉ ਨਰਪਤ ਸੁਪਨੈ ਪੇਖਾਰੀ ਏਕ ਕੁਸਲ ਮੋਕੋ ਸਤਗੁਰੂ ਬਤਾਇਆ ਹਰ ਜੋ ਕਿਛ ਕਰੇ ਸੋ ਹਰ ਕੀਆ ਭਗਤਾ ਭਾਇਆ ਜਨ ਨਾਨਕ ਹਉ ਮੈਂ ਮਾਰਸ ਮਾਇਆ ਇਨ ਬਿਦ ਕੁਸਲ ਹੋਤ ਮੇਰੇ ਭਾਈ ਇਉ ਪਾਈਐ ਹਰਿ ਰਾਮ ਸਹਾਈ ਰਹਾਉ ਦੂਜਾ ਗੌੜੀ ਗਵਾਰੀ ਮਹੱਲਾ ਪੰਜਵਾ ਕਿਉ ਭ੍ਰਮੀਐ ਭ੍ਰਮ ਕਿਸ ਕਾ ਹੋਈ ਜਾਂ ਜਲ ਥਨ ਮਹੀਲ ਰਵਿਆ ਸੋਈ ਗੁਰਮੁਖ ਉबरे ਮਨਮੁਖ ਪਤਖੋਈ ਜਿਸ ਰਖੈ ਆਪ ਰਾਮ ਦਇਆਰਾ ਤਿਸ ਨਹੀਂ ਦੂਜਾ ਕੋ ਪੌਂਚਨ ਹਾਰਾ ਰਹਾਉ ਸਭ ਮਹਿ ਵਰਤੈ ਏਕ ਅਨੰਤਾ ਤਾ ਤੂੰ ਸੁਖ ਸੋ ਹੋਏ ਅਚਿੰਤਾ ਉਹੋ ਸਭ ਕਿਛ ਜਾਣ ਜੋ ਵਰਤਨਤਾ ਮਨ ਮੁਖ ਮੋਏ ਜਿਨ ਦੂਜੀ ਪਿਆਸਾ ਬਹੁ ਜੋਨੀ ਭਵਹਿ ਤੁਰ ਕਿਰਤ ਲਖਿ ਆਸਾ ਜੈਸਾ ਬੀਜ ਹ ਤੈਸਾ ਖਾਸਾ ਦੇਖ ਦਰਸ ਮਨ ਭਇਆ ਵਿਗਾਸਾ ਸਭ ਨਦਨੀ ਆਇਆ ਬ੍ਰਹਮ ਪ੍ਰਗਾਸਾ ਜਨ ਨਾਨਕ ਕੀ ਹਰ ਪੂਰਨ ਆਸਾ ਗੋੜੀ ਗਵਾਰੀ ਮਹੱਲਾ ਪੰਜਵਾ ਕਈ ਜਨਮ ਪਏ ਕੀਟ ਪਤੰਗਾ ਕਈ ਜਨਮ ਗਜ ਮੀਨ ਕੁਰੰਗਾ ਕਈ ਜਨਮ ਪੰਛੀ ਸਰਪ ਹੋਇਓ ਕਈ ਜਨਮ ਹੈਵਰ ਬ੍ਰਖ ਜੋਇਓ ਮਿਲ ਜਗਦੀਸ਼ ਮੇਣਕੀ ਬਰੀਆ ਚਰੰਕਾਲ ਇਹ ਦੇ ਸੰਜਰੀਆ ਰਹਾਉ ਕਈ ਜਨਮ ਸੈਲगिर ਕਰਿਆ ਕਈ ਜਨਮ ਗਰਭਹਿਰ ਖਰਿਆ ਕਈ ਜਨਮ ਸਾਕ ਕਰ ਉਪਾਇ ਲਖ 84 ਜੋਂ ਨ ਭਰਮਾਇਆ ਸਾਧ ਸੰਗ ਭਇਓ ਜਨਮ ਪ੍ਰਾਪਤ ਕਰ ਸੇਵਾ ਪਜ ਹਰ ਹਰ ਗੁਰਮਤ ਤਿਆਗ ਮਾਨ ਝੂਠ ਅਬ ਮਹਾਨ ਜੀਵਤ ਮਰਹਿ ਦਰਗਾ ਪਰਵਾਨ ਜੋ ਕਿਛ ਹੋਆ ਸੋ ਤੁਜ ਤੇ ਹੋਗ ਅਵਰਨਾ ਦੂਜਾ ਕਰਨੈ ਜੋਗ ਤਾਂ ਮਿਲੀਐ ਜਾਂ ਲਹਿ ਮਲਾਈ ਕਹੋ ਨਾਨਕ ਹਰ ਹਰ ਗੁਣ ਗਾਈ ਗੋੜੀ ਗਵਾਰੀ ਮਹੱਲਾ ਪੰਝੁਆ ਕਰਮ ਭੂਮ ਮਹ ਬੂਹ ਨਾਮ ਪੂਰਨ ਹੋਇ ਤੇ ਮਾਰਾ ਕਾਮ ਫਲ ਪਾਵਹਿ ਮਿਟੈ ਜਮ ਤਰਾਸ ਨਿਤ ਗਾਵਹਿ ਹਰ ਹਰ ਗੁਣ ਜਾਸ ਹਰ ਹਰ ਨਾਮ ਅੰਤਰ ਉਰਤਾਰ ਸਿਘਰ ਕਾਰਜ ਨਿਹੋ ਸਵਾਰ ਰਹਾ ਆਪਣੇ ਪ੍ਰਭ ਸਿਓ ਹੋ ਸਾਵਧਾਨ ਤਾਂ ਤੂੰ ਦਰਗਾਹ ਪਾਵੇਂ ਮਾਨ ਉਗਤ ਸਿਆਣਪ ਸਗਲੀ त्याग ਸੰਤ ਜਨਾ ਕੀ ਚਰਨੀ ਲਾਗ ਸਰਬ ਜੀ ਹੈ ਜਾਂ ਕਹਿ ਹਾਥ ਕਦੇ ਨਾ ਵਿਛੜੈ ਸਭ ਕੈ ਸਾਥ ਅਪਾਵ ਛੋੜ ਗਹੋ ਤਿਸ ਕੀ ਓਟ ਨਿਮਖ ਮਾਹੀ ਹੋਵੈ ਤੇਰੀ ਛੋਟ ਸਦਾ ਨਿਕਟ ਕਰ ਤਿਸ ਨੂੰ ਜਾਣ ਪ੍ਰਭ ਕੀ ਆਗਿਆ ਸਤ ਕਰਮਾਂ ਗੁਰ ਕੈ ਬਚਨ ਮਟਾਵੂ ਆਪ ਹਰ ਹਰ ਨਾਮ ਨਾਨਕ ਜਪ ਜਾਪ ਗੌੜੀ ਗਵਾਰੀ ਮਹੱਲਾ ਪੰਜਵਾ ਗੁਰ ਕਾ ਬਚਨ ਸਦਾ ਅਬਨਾਸੀ ਗੁਰ ਕੈ ਬਚਨ ਕੱਟੀ ਜਮ ਫਾਸੀ ਗੁਰ ਕਾ ਬਚਨ ਜੀ ਕੈ ਸੰਗ ਗੁਰ ਕੈ ਬਚਨ ਰਚੈ ਰਾਮ ਕੈ ਰੰਗ ਜੋ ਗੁਰ ਦੀ ਆਸ ਮਨ ਕੈ ਕਾਮ ਸੰਤ ਕਾ ਕੀਆ ਸਤ ਕਰਮਾਨ ਰਹਾਉ ਗੁਰ ਕਾ ਬਚਨ ਅਟਲ ਅਸ਼ੇਦ ਗੁਰ ਕੈ ਬਚਨ ਕਟੇ ਭ੍ਰਮ ਭੇਦ ਗੁਰ ਕਾ ਬਚਨ ਕਤਹੋ ਨ ਜਾਏ ਗੁਰ ਕੈ ਬਚਨ ਹਰ ਕੇ ਗੁਣ ਗਾਏ ਗੁਰ ਕਾ ਬਚਨ ਜੀ ਕੈ ਸਾਥ ਗੁਰ ਕਾ ਬਚਨ ਅਨਾਥ ਕੋ ਨਾਥ ਗੁਰ ਕੈ ਬਚਨ ਨਰਕ ਨਾ ਪਵੈ ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ ਗੁਰ ਕਾ ਬਚਨ ਪ੍ਰਗਟ ਸੰਸਾਰ ਗੁਰ ਕੈ ਬਚਨ ਨਾ ਆਵੈ ਹਾਰ ਜਿਸ ਜਨ ਹੋਏ ਆਪ ਕਿਰਪਾਲ ਨਾਨਕ ਸਤਿਗੁਰ ਸਦਾ ਦਿਆਲ ਗੌੜੀ ਗੁਆਰੀ ਮਹੱਲਾ ਪੰਜਵਾ ਗਿਨ ਕੀਤਾ ਮਾਟੀ ਤੇ ਰਤਨ ਗਰਭ ਮਹਿ ਰਾਖਿਆ ਜਿਨ ਕਰ ਯਤਨ ਜਿਨ ਦੀਨੀ ਸੋਬਾ ਵਡਿਆਈ ਤਿਸ ਪ੍ਰਭ ਕੋ ਆਠ ਪਹਿਰ ਧਿਆਈ ਰਮਈਆ ਰੇਨ ਸਾਧ ਜਨ ਪਾਵੂ ਗੁਰ ਮਿਲਿ ਆਪਣਾ ਖਸਮਤਿ ਆਵੂ ਰਹਾਉ ਜਿਨ ਕੀਤਾ ਮੂੜ ਤੇ ਬਖਤਾ ਜਿਨ ਕੀਤਾ ਬੇਸੁਰਤ ਤੇ ਸੁਰਤਾ ਜਿਸ ਪ੍ਰਸਾਦ ਨਮੈ ਨਿਦ ਪਾਈ ਸੋ ਪ੍ਰਭ ਮਨ ਤੇ ਬਿਸਰਤ ਨਾਹੀ ਜਿਨ ਦੀ ਆ ਨਾ ਥਾਵੇਂ ਕੋ ਥਾਨ ਜਿਨ ਦੀ ਆ ਨਾ ਮਾਣੇ ਕੋ ਮਾਨ ਜਿਨ ਕੀਨੀ ਸਭ ਪੂਰਨ ਆਸਾ ਸਿਮਰੋ ਦਿਨ ਰੈਨ ਸਾਸ ਗਰਾਸਾ ਜਿਸ ਪਰਸਾਦ ਮਾਇਆ ਸਿਲਕ ਕਾਟੀ ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ ਕਹੋ ਨਾਨਕ ਇਸ ਤੇ ਕਿਛ ਨਾਹੀ ਰੱਖ ਨ ਹਾਰੇ ਕੋ ਸਾ ਲਾਹੀ ਗੌੜੀ ਗਵਾਰੀ ਮਹੱਲਾ ਪੰਜਵਾ ਇਸ ਕੀ ਸਰਨ ਨਾਹੀ ਭਉ ਸੋਗ ਉਸ ਤੇ ਬਾਹਰ ਕਛੂ ਨਾ ਹੋਗ ਤਜੀ ਸਿਆਣਪ ਬਲ ਬੁੱਧ ਬਿਕਾਰ ਦਾਸ ਆਪਣੇ ਕੀ ਰੱਖਣ ਹਾਰ ਜਪ ਮੰਨ ਮੇਰੇ RAM RAM ਰੰਗ ਕਰ ਬਾਹਰ ਤੇਰੇ ਸਦ ਸੰਗ ਰਹਾਉ ਤਿਸ ਕੀ ਟੀਕ ਮਨ ਮਹਿਰਾਖ ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ ਅਵਰ ਜਤਨ ਕਹੋ ਕੌਣ ਕਾਜ ਕਰ ਕਿਰਪਾ ਰੱਖੈ ਆਪਲਾਜ ਕਿਆ ਮਨੁਖ ਕਹੋ ਕਿਆ ਜੋਰ ਝੂਠਾ ਮਾਇਆ ਕਾ ਸਭ ਸ਼ੋਰ ਕਰਨ ਕਰਾਵਨ ਹਾਰ ਸੋ ਆਮੀ ਸਗਲ ਕਥਾਂ ਕੇ ਅੰਤਰ ਜਾਮੀ ਸਰਬ ਸੁਖਾ ਸੁਖ ਸਾਚਾਏ ਹੋ ਗੁਰ ਅਪਦੇਸ ਮਨੈ ਮਹਿ ਲਿਓ ਜਾ ਕੋ RAM ਨਾਮ ਲਿਵ ਲਾਗੀ ਕਹੋ ਨਾਨਕ ਸੋ ਧਨ ਵਡ ਭਾਗੀ ਗੌੜੀ ਗਵਾਰ ਵੀ ਮਹੱਲਾ ਪੰਜਵਾ ਸੁਣ ਹਰ ਕਥਾ ਉਤਾਰੀ ਮੈਲ ਮਹਾਪਨੀਤ ਭਏ ਸੁਖ ਸਹਿਲ ਵੱਡਾ ਭਾਗ ਪਾਇਆ ਸਾਧ ਸੰਗ ਪਾਰ ਬ੍ਰਹਮ ਸਿਉ ਲਾਗੋ ਰੰਗ ਹਰ ਹਰ ਨਾਮ ਜਪਤ ਜਨ ਤਾਰਿਓ ਅਗਨ ਸਾਗਰ ਗੁਰ ਪਾਰਿ ਉਤਾਰਿਓ ਰਹਾਉ ਕਰ ਕੀਰਤਨ ਮਨ ਸੀਤਲ ਭਏ ਜਨਮ ਜਨਮ ਕੇ ਕਿਲ ਵਿਖ ਗਏ ਸਰਬ ਨਿਧਾਨ ਪੀਖੇ ਮਨ ਮਾਇ ਅਬ ਢੂੰਡਨ ਕਾਹੇ ਕੋ ਜਾਹੇ ਪ੍ਰਭ ਆਪਣੇ ਜਬ ਭਏ ਦਿਆਲ ਪੂਰਨ ਹੋਈ ਸੇਵਕ ਕਾਲ ਬੰਦਨ ਕਾਟ ਕੀਏ ਆਪਣੇ ਦਾਸ ਸਿਮਰ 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 ਗੁਣ ਤਾਸ ਏਕੋ ਮਨ ਏਕੋ ਸਭ ਠਾਏ ਪੂਰਨ ਪੂਰ ਰਹੇ ਹੋ ਸਭ ਜਾਏ ਗੁਰ ਪੂਰੈ ਸਭ ਪਰਮ ਚਕਾਇਆ ਹਰ ਸਿਮਰਤ ਨਾਨਕ ਸੁਖ ਪਾਇਆ ਗੌੜੀ ਗੁਆਰ ਦੀ ਮਹੱਲਾ ਪੰਜਵਾਂ ਅਗਲੇ ਮੋਏ ਸੇ ਪਾਛੈ ਪਰੇ ਜੋ ਉਬਰੇ ਸੇ ਬੰਦ ਲੱਕ ਖਰੇ ਜਿਹੇ ਧੰਦੇ ਮਹਿ ਓਏ ਲਪਟਾਏ ਹੁਣ ਤੇ ਦੁੱਗਣ ਦਿੜੀ ਓ ਨਮਾਈ ਉਹ ਬੇਲਾ ਕਸ਼ੀਤਨਾ ਆਵੇ ਬਿਨ ਸਜਾਏ ਤਾਹੂ ਲਪਟਾਵੇ ਰਹਾ ਆਸਾ ਬੰਦੀ ਮੂਰਖ ਦੇਹ ਕਾਮ ਕ੍ਰੋਧ ਲਪਟਿਓ ਅਸਨੇਹ ਸਿਰ ਉਪਰ ਠਾਡੋ ਧਰਮ ਰਾਏ ਮੀਠੀ ਕਰ ਕਰ ਵਿਖਿਆ ਖਾਏ ਹਉ ਬੰਦੋਂ ਹਉ ਸਾਦੋਂ ਬੈਰ ਹਮਰੀ ਭੂਮ ਕੌਣ ਕਾਲੈ ਪੈਰ ਹਉ ਪੰਡਤ ਹਉ ਚਤਰ ਸਿਆਣਾ ਕਰਨੇ ਹਾਰ ਨਾ ਬੁਝੈ ਬਿਗਾਨਾ ਆਪਣੀ ਗਤ ਮਿਤਿ ਆਪੇ ਜਾਣੈ ਕਿਆ ਕੋ ਕਹੈ ਕਿਆ ਆਖ ਬਖਾਨੈ ਜਿਤ ਜਿਤ ਲਾਵਹਿ ਤਿਤ ਤਿਤ ਲਗਨਾ ਆਪਣਾ ਭਲਾ ਸਭ ਕਾਹੂ ਮੰਗਨਾ ਸਭ ਕਿਛ ਤੇਰਾ ਤੂੰ ਕਰਨ ਹਾਰ ਅੰਤ ਨਾਹੀ ਕਿਛ ਪਾਰਾਵਾਰ ਦਾਸ ਆਪਣੇ ਕਉ ਦੀਜੈ ਦਾਨ ਕਬਹੂ ਨਾ ਵਿਸਰੈ ਨਾਨਕ ਨਾਮ